ਪਿਆਰ ਹਾਲੀ ਤੇਰੇ ਲਈ ਪਿਆਰ ਬਰਸਦਾ ਇਸ ਔਰਤ ਦਾ, ਸਾਡੇ ਲਈ ਨਹੀਂ ਬਰਸਿਆ। ਸਾਨੂੰ ਤਾਂ ਕਦੇ ਫਰੂਟ ਵੀ ਨਹੀਂ ਲਿਆ ਕੇ ਦਿੱਤੇ, ਤੇਰੇ ਲਈ ਤਾਂ ਗੋਲ ਗੱਪੇ ਮੰਗਾਈ ਜਾਂਦੀ ਏ।
ਨਾ ਤੁਸੀਂ ਜੇ ਐਂ ਹੀ ਪਲ ਗਏ ਆ।
ਵਾਹ ਜੀ ਵਾਹ, ਮੰਮੀ ਦੇ ਫੋਨ, ਮੰਮੀ ਇਹਦੇ Snapchat ਚਲਾ ਨਾ, ਮੰਮੀ ਨੇ Snapchat ਚਲਾਉਣੀ ਆਉਂਦੀ ਆ, ਇਹ ਸਾਡੇ ਤੇ ਨਿਗਾਹ ਰੱਖਦੀ ਆ।
ਕਿੰਨੇ ਖੋਲਦੀ ਆ?
ਇਹਨੂੰ ਨਾ ਉਦੋਂ ਲਾਈ ਜਦੋਂ ਇਹ ਗਵਾਚ ਗਿਆ ਕਿਤੇ, ਝੋਨੇ ਝੋਨੇ ਪਿਆ ਆ। ਬਸ ਠੀਕ ਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ Snapchat ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ Snapchat ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਦੇਖ ਦੇਖ ਨਾਨੀ ਦਾ ਪਿਆਰ ਇਹਦੇ ਲਈ, ਦੇਖ ਦੇਖ ਦੇਖ।
ਜਾਣ ਕਿੱਥੇ
ਹਾਲੀ ਨਹੀਂ ਤੇਰੇ ਲਈ ਪਿਆਰ, ਹਾਲੀ ਤੇਰੇ ਲਈ ਪਿਆਰ ਬਰਸਦਾ ਇਸ ਔਰਤ ਦਾ, ਸਾਡੇ ਲਈ ਨਹੀਂ ਬਰਸਿਆ।
ਭੁੱਖ ਲੱਗੀ
ਸਾਨੂੰ ਤਾਂ ਕਦੇ ਫਰੂਟ ਵੀ ਨਹੀਂ ਲਿਆ ਕੇ ਦਿੱਤੇ, ਤੇਰੇ ਲਈ ਤਾਂ ਗੋਲ ਗੱਪੇ ਮੰਗਾਈ ਜਾਂਦੀ ਏ।
ਨਾ? ਤੁਸੀਂ ਜੇ ਐਂ ਹੀ ਪਲ ਗਏ ਆ।
ਵਾਹ ਜੀ ਵਾਹ, ਮੰਮੀ ਦੇ ਫੋਨ, ਮੰਮੀ ਇਹਦੇ Snapchat ਚਲਾ ਰਹੀ ਏ। ਮੰਮੀ Snapchat ਕਿੰਨੇ ਖੋਲੀ ਤੇਰੀ? ਇਹ ਨਾ, ਮੰਮੀ ਨੇ Snapchat ਚਲਾਉਣੀ ਆਉਂਦੀ ਆ, ਇਹ ਸਾਡੇ ਤੇ ਨਿਗਾਹ ਰੱਖਦੀ ਆ।
ਕੀ ਪਤਾ ਕਿੰਨੇ ਖੋਲਦੀ ਆ।
ਆਹ ਕਰੀ ਜਾਂਦਾ ਸੀ ਨਾ ਅੱਜ ਉੱਥੇ, ਮੈਂ ਤੁਹਾਡੀਆਂ ਸਟੋਰੀਆਂ ਵੇਖ ਲਈਆਂ ਬਾਹਰ ਜਾ ਕੇ ਵੀ।
ਆ ਵੇਖ, ਆ ਵੇਖ, ਮੈਂ ਤੈਨੂੰ ਹੁਣੇ ਚਲਾ ਕੇ ਵਿਖਾ।
ਕਿਉਂ?
ਆ ਕੌਣ ਆ? ਆ ਨਹੀਂ ਹੋਰ ਕੋਈ।
ਉਹ ਵੇ ਪਹਿਲੇ ਨੰਬਰ ਤੇ ਦਾ ਮੁੰਡਾ
ਇਹ ਆ ਆ ਨਹੀਂ ਬੈਠਾ ਗਾ, ਆ ਬੈਠਾ ਵਾ।
ਚਲਾ।
ਆ ਵੇਖ, ਚਲਾਉਣੀ ਕਿਵੇਂ ਨਹੀਂ ਆਉਂਦੀ ਗੀ?
ਕਿਉਂ ਵੱਟ ਕੱਢਦੀ ਐ Snapchat ਵਾਲੀ ਬੀਬੀ ਹਾਲੀ ਨਾ।
ਨਹੀਂ, ਤੁਹਾਡੀ ਕੀ ਸਲਾਹ ਵੀ ਪਤਾ ਨਹੀਂ ਲੱਗਦਾ ਸੀ।
ਯੂਅਰਸ ਨਾਨੀ ਵੈਰੀ। ਉਹ ਭਾਈ ਰਾਨ ਵਾਲੇ ਕੈਮਰਾ ਲੱਗਾ ਤੇ ਉੱਤੇ ਟੀ-ਸ਼ਰਟ ਹੀ ਟੰਗੀ ਹੋਈ, ਉਹ ਸਕਿਪ ਕਰ ਦਿਓ।
ਨਹੀਂ ਹਰੀਨਾ, ਵੇਖ, ਇਹਨੂੰ ਤੈਨੂੰ ਸਲਾਹ ਪਤਾ ਨਹੀਂ ਲੱਗਦਾ ਗਾ। ਹੈਂ?
ਐ ਐ ਐ ਐ ਹੱਸਦੀ ਹੋਈ ਹਾਲੀ ਨਹੀਂ, ਹਾਲੀ ਨਹੀਂ।
ਆਹੋ,
ਉਧਰ ਆਪਣੀਆਂ ਹਾਲੀ ਨਹੀਂ ਇੰਸਟਾਗ੍ਰਾਮ ਦੀਆਂ ਇਨਫਲੂਐਂਸਰਾਂ ਕਿੱਧਰ ਆਪਣੀਆਂ?
ਵੇਖ ਵੇ ਮਾਂ ਸਾਡੀ Snapchat ਨਹੀਂ ਚਲਾਉਣੀ ਆਉਂਦੀ।
ਨਹੀਂ ਨਹੀਂ, ਕਿੱਥੇ ਆ? ਸਿਮਰਨ, ਨੈਂਸੀ, ਅਸੀਸ, ਚਾਹਤ, ਲਾਈਕ ਐਕਸਟਰਾ ਐਕਸਟਰਾ ਹੈਂ ਜੋ
ਹੁਣ ਤੇਰੀ ਮਾਂ ਦੇ ਫੋਨ ਤੇ ਕੀ ਲਿਖਿਆ?
ਕਿੱਥੇ ਆ?
ਤੂੰ ਬਾਹਲਾ ਨਹੀਂ ਐਡਵਾਂਸ ਹੋਇਆ ਫਿਰਦਾ ਹੈ।
ਐ ਆ ਚੀਜ਼ਾਂ ਦੇ ਪੈਸੇ ਨਹੀਂ ਲਾਈਦੇ, ਇੰਨਾ ਵੀ ਲਾਈਦੇ ਆ।
ਦੱਸ ਭਾਜੀ ਹੁਣਾਂ ਕੋਲ ਡਰੋਨ ਵੀ ਆ, ਕਹਿੰਦੇ ਡਰੋਨ ਤੇ ਸ਼ੂਟ ਕੱਢੋ, ਨਜ਼ਾਰੇ ਲਓ। ਓਹੋ ਹੋ, ਕਿਆ ਸਨੀ ਵੈਦਰ ਹੈ ਅੱਜ, ਸਨੀ ਵੈਦਰ ਪੂਰਾ ਹੈ ਭਾਜੀ। ਵੀਰ ਜੀ ਆਓ ਜਾ ਰਹੇ ਨੇ। ਵੀਰ ਹੁਣਾਂ ਦੀ ਖਮਤਾ ਬਹੁਤ, ਆਪ ਡਰੋਨ ਇੱਥੇ ਫਿਰਦਾ ਤੇ ਆਪ ਕਿੱਥੇ ਆ? ਓ ਬੇਰੀ ਦੇ ਲਾਗੇ ਫਿਰਦੇ, ਕਿੱਡੀ ਦੂਰੋਂ ਕੰਟਰੋਲ ਕਰੀ ਜਾਣ ਡਿਆ ਈ ਓਏ। ਚੱਲ ਗਏ। ਇਹਨੂੰ ਨਾ ਉਦੋਂ ਲਾਈ ਜਦੋਂ ਇਹ ਗਵਾਚ ਗਿਆ ਕਿਤੇ, ਝੋਨੇ ਝੋਨੇ ਪਿਆ ਆ। ਚੰਗਾ, ਇਹਨੂੰ ਉਨਾ ਚਿਰ ਲਾਉਣ ਦੀ ਲੋੜ ਨਹੀਂ ਹੈਗੀ। ਨਹੀਂ ਨਹੀਂ, ਠੀਕ ਏ। ਐ ਵੀਡੀਓ ਬਣਾਉਣਾ। ਬਸ ਠੀਕ ਆ।
ਹਾਲੇ Guggu ਨੂੰ ਚਲਾਉਣਾ ਘੱਟ ਆਉਂਦਾ ਪਰ ਵੈਸੇ ਕਿਉਂ
ਕਿਉਂ ਜਾਂਦੀ ਕਿ ਨਹੀਂ ਸ਼ੂਕਦਾ ਓਏ?
ਆ ਉਧਰ।
ਕਿਉਂ ਐਂਟੀ ਗੱਲ ਕਰ ਦਿੰਦੇ ਜਿਹੜੀ ਕਰਦੇ ਮੁੰਡੇ ਐਂਟੀ ਕਰਾਈ ਓਏ।
Andy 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 Andy.
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।